ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਸੰਗਠਨ ਕਮੇਟੀ ਵੱਲੋਂ ਦੋਵੇਂ ਫੋਰਮਾਂ ਵੱਲੋਂ ਸਾਂਝੇ ਤੌਰ ਤੇ ਐਲਾਨ ਕੀਤਾ ਗਿਆ ਸੀ ਕਿ ਦੇਸ਼ ਭਰ ਦੇ ਵਿੱਚ ਕਿਸਾਨਾਂ ਵੱਲੋਂ ਆਪਣੇ ਟਰੈਕਟਰਾਂ ਨਾਲ ਪ੍ਰਦਰਸ਼ਨ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਪ੍ਰਾਈਵੇਟ ਘਰਾਣਿਆਂ ਦੇ ਮਾਲ, ਸੈਲੋ ਅਤੇ ਹਾਈਵੇ ਦੇ ਉੱਪਰ ਟਰੈਕਟਰ ਖੜੇ ਕਰਕੇ ਪ੍ਰਦਰਸ਼ਨ ਕੀਤਾ ਜਾਵੇਗਾ, ਕਿਉਂਕਿ ਪਿਛਲੀ ਵਾਰ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਇਸ ਵਾਰ ਟਰੈਕਟਰ ਮਾਰਚ ਨਹੀਂ, ਸਗੋਂ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਟਰੈਕਟਰ ਖੜੇ ਕੀਤੇ ਜਾਣਗੇ। ਜਿਸ ਦੇ ਚੱਲਦਿਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਹਿੱਸਾ ਭਾਰਤੀ ਕਿਸਾਨ ਏਕਤਾ ਸਿੱਧੂਪੁਰਾ ਵੱਲੋਂ ਵੀ ਅੱਜ ਫਰੀਦਕੋਟ ਦੇ ਵਿੱਚ ਟਰੈਕਟਰ ਖੜਾ ਕੇ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਚਹਿਲ ਰੋਡ ਤੋਂ ਸ਼ੁਰੂ ਹੋ ਕੇ ਪਿੰਡ ਚੰਦਬਾਜੇ ਤੱਕ ਟਰੈਕਟਰ ਖੜੇ ਕਰਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਜਿੱਥੇ ਦੋਵੇਂ ਫੋਰਮਾਂ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਸੰਘਰਸ਼ ਕਰ ਰਹੀਆਂ ਨੇ ਅਤੇ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਹੋਏ ਹਨ, ਹੁਣ ਮੈਡੀਕਲ ਸਹੂਲਤਾਂ ਲੈ ਰਹੇ ਹਨ, ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਚਾਹੇ ਉਹ ਐਮਐਸਪੀ ਦੀ ਹੋਵੇ, ਚਾਹੇ ਜਾਂ ਕਰਜ਼ਾ ਮਾਫੀ ਦੀ ਹੋਵੇ ਜਾਂ ਕਿਸਾਨਾਂ ਉੱਤੇ ਜੋ ਮਾਮਲੇ ਦਰਜ ਕੀਤੇ ਗਏ ਨੇ। ਇਸ ਸਭ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਅੱਜ ਜਿਸ ਦੇ ਚੱਲਦਿਆਂ ਜੋ ਐਲਾਨ ਹੋਇਆ ਸੀ ਕਿ ਛੱਬੀ ਜਨਵਰੀ ਵਾਲੇ ਦਿਨ
ਸਾਨੂੰ ਦਿੱਲੀ ਦੀਆਂ ਬਰੂਹਾਂ ਤੇ ਜਾਂ ਹਰਿਆਣੇ ਦੀਆਂ ਬਰੂਹਾਂ ਤੋਂ ਲਾ ਲਓ, ਕਿਵੇਂ ਖਨੌਰੀ ਬਾਰਡਰ ਹੈ ਜਾਂ ਸ਼ੰਭੂ ਬਾਰਡਰ ਹੈ, ਸਾਨੂੰ ਬੈਠਿਆਂ ਨੂੰ ਅੱਜ ਪੂਰਾ ਸਾਲ ਹੋ ਗਿਆ ਜੀ, ਬਾਰਾਂ ਮਹੀਨੇ ਹੋ ਗਏ ਆ। ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਪਹਿਲਾਂ ਇਲੈਕਸ਼ਨ ਚੱਲਦੇ ਰਹੇ, ਇਲੈਕਸ਼ਨਾਂ 'ਚ ਵੀ ਕੋਈ ਸਾਡੀ ਗੱਲ ਨਹੀਂ ਸੁਣੀ ਗਈ। ਉਦੋਂ ਚਲੋ ਕੋਡ ਕਨੈਕਟਰਾਂ ਦੇ ਲੱਗਾ ਹੈ। ਉਦੋਂ ਬਾਅਦ ਅਸੀਂ ਕੋਈ ਮੀਟਿੰਗਾਂ ਕਰਦੇ ਰਹੇ, ਮੀਟਿੰਗਾਂ 'ਚ ਵੀ ਨਹੀਂ ਕੋਈ ਨਿਬੜਿਆ। ਉਦੋਂ ਬਾਅਦ ਸਾਡੇ ਪ੍ਰਧਾਨ ਜੀ ਨੇ ਇੱਕ ਫੈਸਲਾ ਲੈ ਲਿਆ ਜੋ ਕਿ ਮਰਨ ਵਰਤ ਦਾ। ਉਹਨੂੰ ਅੱਜ ਪੂਰੇ ਦੋ ਮਹੀਨੇ ਹੋ ਗਏ ਆ, ਸਰਕਾਰ ਹਜੇ ਤੱਕ ਉਹਦੀ ਕੋਈ ਸਾਰ ਨਹੀਂ ਲਈ ਗਈ। ਸਾਡੇ ਪ੍ਰਧਾਨ ਜੀ ਨੂੰ ਦੋ ਮਹੀਨੇ ਹੋ ਗਏ ਮਰਨ ਵਰਤ ਬੈਠੇ ਨੂੰ। ਅੱਜ ਹੁਣ ਉਹਨਾਂ ਨੇ ਇੱਕ ਕਮੇਟੀ ਭੇਜੀ ਆ ਜੋ ਕਿ ਪ੍ਰਧਾਨ ਜੀ ਕੋਲੇ, ਉਦੋਂ ਚੁਰੰਜਾ ਪਚਵੰਜਾ ਦਿਨ ਹੋ ਗਏ ਸੀ ਬੈਠੇ ਨੂੰ ਪ੍ਰਧਾਨ ਜੀ ਨੂੰ। ਉਦੋਂ ਬਾਅਦ ਹੁਣ ਉਹਨਾਂ ਨੇ ਕੋਈ ਟਰੀਟਮੈਂਟ ਲੈਣੀ ਸ਼ੁਰੂ ਕੀਤੀ ਹੈ। ਖਾਣਾ ਤੇ ਦਾਣਾ ਕੋਈ ਹਜੇ ਤੱਕ ਨਹੀਂ ਉਹਨਾਂ ਨੇ ਕੋਈ ਲਿਆ ਗਾ। ਇਸ ਲਈ ਅਸੀਂ ਪ੍ਰਧਾਨ ਜੀ ਸਾਡੇ ਆਂਹਦੇ ਆ, ਜਿੰਨਾ ਤੱਕ ਸਾਡੀ ਸਰਕਾਰ ਐਮਐਸਪੀ ਦੀ ਲੀਗਲ ਗਰੰਟੀ ਸਾਨੂੰ ਜਾਂ ਸਾਡੀਆਂ ਮੰਗਾਂ ਜਿਹੜੀਆਂ ਅਧੂਰੀਆਂ ਪਈਆਂ ਉਹ ਨਹੀਂ ਦਿੰਦੀ ਸਰਕਾਰ, ਓਨਾ ਚਿਰ ਬਈ ਅਸੀਂ ਇਹ ਧਰਨਾ ਇੱਥੋਂ ਨਾ ਚੱਕਾਂਗੇ। ਤੇ ਪ੍ਰਧਾਨ ਜੀ ਕਹਿੰਦੇ ਨਾ ਅਸੀਂ ਕੋਈ ਦਾਣਾ ਪਾਣੀ ਅਸੀਂ ਛਕਾਂਗੇ।
ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਜੋ ਕਾਲ ਦਿੱਤੀ ਗਈ ਸੀ ਕਿ ਛੱਬੀ ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਜਿਹੜੇ ਰੋਡਾਂ ਤੇ ਟਰੈਕਟਰ ਲਿਆਂਦੇ ਜਾਣਗੇ। ਜਿਹੜਾ ਇਹ ਟਰੈਕਟਰ ਸਾਡਾ ਖੇਤੀ ਦਾ ਸੰਦ ਆ, ਇਹ ਖੇਤੀ ਦਾ ਅਹਿਮ ਸੰਦ ਆ ਜਿਹੜਾ, ਜੇ ਸਾਡੇ ਕੋਲ ਜ਼ਮੀਨ ਨਾ ਰਹੀ ਤਾਂ ਇਹ ਸੰਦ ਆ ਜਿਹੜੇ ਸਾਡੇ ਕਬਾੜ ਆ, ਕਬਾੜ ਦੇ ਵੀ ਇਹ ਦਸ ਪੰਦਰਾਂ ਰੁਪਈਏ ਚੱਕਣਗੇ ਸਾਡੇ ਕੋਲ। ਉਹ ਇਹ ਲੋਕਾਂ ਨੂੰ ਅਪੀਲ ਕਰਕੇ ਅਸੀਂ ਅੱਜ ਇਹ ਜਿਹੜਾ ਐਡਾ ਵੱਡਾ ਕਾਫਲਾ ਟਰੈਕਟਰਾਂ ਦਾ ਰੋਡਾਂ ਤੇ ਲੈ ਕੇ ਆਂਦਾ, ਉਹਨਾਂ ਤਿੰਨੇ ਜਿਹੜੇ ਖੇਤੀ ਕਾਨੂੰਨ ਪਹਿਲਾਂ ਇਹਨਾਂ ਨੇ ਲੈ ਕੇ ਆਂਦੇ ਸੀਗੇ, ਉਹਨਾਂ ਦਾ ਜਿਹੜਾ ਖਰੜਾ ਭੇਜਿਆ ਮੰਡੀਕਰਨ ਦਾ, ਜਿਹੜਾ ਪ੍ਰਾਈਵੇਟ ਕਰਨ ਜਾ ਰਹੀ ਸਰਕਾਰ, ਉਹਦਾ ਵਿਰੋਧ ਆ ਸਾਡਾ। ਜਿਹੜਾ ਐਮ ਐਸ ਪੀ ਗਰੰਟੀ ਕਾਨੂੰਨ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਬਾਹਠ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਆ। ਠੀਕ ਆ, ਉਹਨਾਂ ਨੇ ਮੈਡੀਕਲ ਏਡ ਲੈ ਲਈ ਆ, ਸੈਂਟਰ ਸਰਕਾਰ ਨੇ ਜਿਹੜਾ ਸੱਦਾ ਉਹ ਭੇਜਤਾ, ਚੌਦਾਂ ਫਰਵਰੀ ਨੂੰ ਮੀਟਿੰਗ ਹੋਊਗੀ। ਮੀਟਿੰਗ ਦੇ ਵਿੱਚ ਕੀ ਨਿਕਲਦਾ ਕੀ ਨਹੀਂ ਨਿਕਲਦਾ ਉਹ ਬਾਅਦ ਦੀ ਗੱਲ ਹੈ, ਪਰ ਸਾਡਾ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਆ, ਪ੍ਰਧਾਨ ਜੀ, ਉਹਨਾਂ ਦਾ ਸਰੀਰ ਬਹੁਤ ਕਮਜ਼ੋਰ ਹੋ ਚੁੱਕਿਆ। ਤਾਂ ਉਹਦੇ 'ਤੇ ਜਿਹੜਾ ਐਸ ਕੇ ਐਮ ਗੈਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈਗਾ, ਉਹ ਆਪਦੇ ਵੱਖਰੇ ਪ੍ਰੋਗਰਾਮ ਦੇ ਰਿਹਾ। ਉਹਨਾਂ ਨੂੰ ਸਾਡੀ ਅਪੀਲ ਆ ਭਾਈ ਇਕਜੁੱਟ ਹੋ ਜਾਓ, ਇਕਜੁੱਟ ਹੋ ਕੇ ਹੀ ਲੜਾਈ ਜਿੱਤੀ ਜਾਣੀ ਆ ਕਿ ਨਾ ਵੱਖਰੇ ਵੱਖਰੇ ਹੋ। ਐਮ ਐਸ ਪੀ ਗਾਰੰਟੀ ਕਾਨੂੰਨ ਬਹੁਤ ਜ਼ਰੂਰੀ ਆ ਭਾਰਤ ਦੇ ਲੋਕਾਂ ਲਈ, ਖਾਸ ਕਰਕੇ ਪੰਜਾਬ ਦੇ ਲੋਕਾਂ ਲਈ। ਜਿਹੜਾ ਪਾਣੀ ਦਾ ਪੱਧਰ ਆ ਦਿਨ ਪ੍ਰਤੀ ਦਿਨ ਥੱਲੇ ਜਾ ਰਿਹਾ, ਜਿਹੜੇ ਆਪਾਂ ਨੂੰ ਹਰੇਕ ਫਸਲ 'ਤੇ ਐਮ ਐਸ ਪੀ ਮਿਲੂਗੀ, ਐਮ ਐਸ ਪੀ ਦਾ ਗਾਰੰਟੀ ਕਾਨੂੰਨ ਹੋਊਗਾ ਤਾਂ ਆਪਾਂ ਤੇਈ ਦੀਆਂ ਤੇਈ ਫਸਲਾਂ ਜਿਹੜੀਆਂ ਪੰਜਾਬ ਵਿੱਚ ਪੈਦਾ ਕਰਕੇ ਪੰਜਾਬ ਨੂੰ ਬਚਾ ਸਕਦੇ। ਦੂਜੀ ਜਿਹੜੀ ਕੋਰਟ ਦੀ ਗੱਲ ਕਹਿ ਰਹੇ ਹਾਂ, ਸੁਪਰੀਮ ਕੋਰਟ ਨੇ ਪਿੱਛੇ ਜੇ ਖਬਰ ਚੱਲੀ ਸੀਗੀ ਕਿ ਜਿਹੜਾ ਪ੍ਰਧਾਨ ਮੰਤਰੀ ਨੂੰ ਆਪਣਾ ਫਿਰੋਜ਼ਪੁਰ ਰੈਲੀ 'ਤੇ ਕੁਝ ਕਿਸਾਨਾਂ ਵੱਲੋਂ ਘੇਰਿਆ ਗਿਆ ਸੀਗਾ, ਉਹਨਾਂ ਕਿਸਾਨਾਂ 'ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਕਰ ਦਿੱਤੇ ਗਏ ਆ, ਜਦ ਕਿ ਸਾਡਾ ਸ਼ੁਭਕਰਨ ਸਿੱਧੀ ਗੋਲੀ ਦੇ ਨਾਲ ਸ਼ਹੀਦ ਹੋਇਆ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਉਹਦੇ 'ਤੇ ਕੋਈ ਕਾਰਵਾਈ ਨਹੀਂ, ਜ਼ੀਰੋ ਐਫ ਆਰ ਆਈ ਆ ਉਹਦੇ 'ਤੇ, ਜਦ ਕਿ ਪਹਿਲਾਂ ਕਾਰਵਾਈ ਕਰਨੀ ਉਹਦੇ 'ਤੇ ਬਣਦੀ ਸੀ। ਦੇਸ਼ ਦੇ ਪ੍ਰਧਾਨ ਮੰਤਰੀ 'ਤੇ ਤਿੰਨ ਸੌ ਦੋ ਦੇ ਪਰਚੇ ਬਣਦੇ ਆ, ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਨੌਜਵਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ, ਪੱਤਰਕਾਰਾਂ ਦੇ ਉੱਤੇ ਸਿੱਧੀ ਗੱਡੀ ਚੜ੍ਹਾ ਕੇ ਇਹਨਾਂ ਨੇ ਕੁਚਲਿਆ, ਉਹਦਾ ਮੁਕੱਦਮਾ ਦਾਇਰ ਕਰਨਾ ਬਣਦਾ। ਉਹ ਹਜੇ ਸਾਡੀ ਵਿੱਚ ਮੰਗ ਅਧੂਰੀ ਪਈ ਆ। ਹਜੇ ਇਹਨਾਂ ਨੇ ਜਿੰਨੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋਈਆਂ, ਉਹਦੇ ਪਰਚੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਣਦੇ ਕਰਨੇ, ਕਿਉਂਕਿ ਇਹਨੇ ਕਿਹਾ ਸੀਗਾ ਕਿ ਮੈਂ ਮੇਰੀ ਸਰਕਾਰ ਬਣਾਓ, ਮੈਂ ਇਹਦੇ 'ਤੇ ਜਿਹੜੀ ਹੈਗਾ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ ਲਾਗੂ ਕਰੂੰਗਾ, ਅਰਥ ਵਿਵਸਥਾ ਜਿਹੜੀ ਕਿਸਾਨੀ ਦੀ ਸੁਧਰੂਗੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨਾਲ, ਜਦ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅੱਜ ਤੱਕ ਨਹੀਂ ਲਾਗੂ ਕੀਤੀ ਗਈ, ਜਿਹਦੇ ਕਰਕੇ ਪ੍ਰਤੀ ਦਿਨ ਦਿਨ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ, ਜਿਹਦੇ ਜ਼ਿੰਮੇਵਾਰ ਸਾਡੀ ਸਰਕਾਰ, ਦੇਸ਼ ਦੇਸ਼ ਦਾ ਪ੍ਰਧਾਨ ਮੰਤਰੀ ਆ। ਇਹਦੇ 'ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕਰਨਾ ਸੁਪਰੀਮ ਕੋਰਟ ਨੂੰ ਬਣਦਾ, ਉਲਟਾ ਕਿਸਾਨਾਂ 'ਤੇ ਪਰਚੇ ਦਰਜ ਕਰ ਰਹੀ ਹੈ ਸੁਪਰੀਮ ਕੋਰਟ। ਪੱਖ ਹੈ ਜਿਹੜੇ ਸਿੱਧਾ ਦਾ ਸਿੱਧਾ ਸਰਕਾਰ ਦਾ ਭੁਗਤ ਰਹੀ ਹੈ।
ਮਾੜੀ ਕਰ ਦੋ।